katha ਦੇ ਅੰਦਰ ਕਈ ਤਰ੍ਹਾਂ ਦੀਆਂ ਵੰਨਗੀਆਂ ਨੇ। ਮੈਂ ਇਸ ਨੂੰ ਕੰਟਰੋਵਰਸੀ ਦੇ ਤੌਰ ਤੇ ਨਹੀਂ ਕਰਨਾ ਚਾਹੁੰਦਾ ਗੱਲ ਨੂੰ। katha ਦੇ ਅੰਦਰ ਇੱਕ ਸ਼ੈਲੀ ਟਕਸਾਲ ਤੋਂ ਆਈ ਹੋਈ ਹੈ, ਇੱਕ ਪਾਸੇ ਫਰੀਦਕੋਟੀ ਟੀਕੇ ਦੇ ਹਿਸਾਬ ਦੇ ਨਾਲ katha ਹੋ ਰਹੀ ਹੈ, ਨਿਰਮਲਿਆਂ ਦੀ ਇੱਕ ਆਪਣੀ ਵੰਨਗੀ, ਆਪਣੀ ਸ਼ੈਲੀ ਆ।
katha ਇਹ ਹੈ ਕਿ ਜਿਹੜੇ katha ਸੁਣ ਰਹੇ ਨੇ ਉਹਨਾਂ ਨੂੰ ਗੁਰੂ ਦਾ ਪਿਆਰ ਜਿਹੜਾ ਉਹ ਵਧੇ। ਮਨ ਘੜੰਤ ਸਾਖੀਆਂ ਨਹੀਂ ਹੋਣੀਆਂ ਚਾਹੀਦੀਆਂ। ਸਾਖੀਆਂ ਉਹੀ ਹੋਣੀਆਂ ਚਾਹੀਦੀਆਂ ਨੇ ਜਿਨ੍ਹਾਂ ਦਾ ਜ਼ਿਕਰ shri guru granth sahib ji ਵਿੱਚ ਕੀਤਾ ਗਿਆ।
ਗੁਰੂ ਸਾਹਿਬ ਆਪਣੇ ਸਮਿਆਂ ਦੇ ਅੰਦਰ ਜਦੋਂ ਕਿਸੇ ਗੱਲ ਦਾ ਖੰਡਨ ਕਰਦੇ ਸਨ ਤੇ ਉਹ ਖੰਡਨ ਦੇ ਨਾਲ ਉਸ ਗੱਲ ਨੂੰ ਸਮਝਾਉਂਦੇ ਵੀ ਸਨ ਤੇ ਨਾਲੋਂ ਨਾਲ ਇੱਕ ਸੁਹਿਰਦ ਗੁਣਾਂ ਦਾ ਮੰਡਨ ਵੀ ਹੁੰਦਾ ਸੀ, ਸੁਹਿਰਦ ਸਾਖੀਆਂ ਦਾ ਮੰਡਨ ਹੁੰਦਾ ਸੀ, ਦ੍ਰਿਸ਼ਟਾਂਤ ਸਿਰਜੇ ਜਾਂਦੇ ਸਨ। katha ਦੇ ਅੰਦਰ ਤੁਹਾਨੂੰ ਇੰਜ ਮਹਿਸੂਸ ਹੁੰਦਾ ਆ, ਜਿਵੇਂ ਬਹੁਤ ਸਾਰੇ ਵਿਦਵਾਨਾਂ ਨੂੰ ਜਾਂ ਬਹੁਤ ਸਾਰੇ ਸੁਹਿਰਦ ਸੱਜਣਾਂ ਨੂੰ ਮਹਿਸੂਸ ਹੁੰਦਾ ਕਿ katha ਖੰਡਨ ਦੇ ਉੱਤੇ ਤਾਂ ਬਹੁਤ ਜ਼ੋਰ ਦੇ ਦਿੱਤਾ ਗਿਆ ਆ, ਪਰ ਖੰਡਨ ਦੇ ਨਾਲ ਮੰਡਨ ਦਾ ਵੀ ਇੱਕ ਜਿਹੜਾ ਤਾਲਮੇਲ ਚੱਲਣਾ ਚਾਹੀਦਾ ਉਹ ਘੱਟ ਆ।
ਉਹਦਾ ਕਾਰਨ ਹੈ ਉਹਦਾ ਕਾਰਨ ਹੈ ਕਿ ਉਹਨਾਂ ਨੇ ਮੰਡਣ ਵਾਲਾ ਪਾਸਾ ਪੜ੍ਹਿਆ ਹੀ ਨਹੀਂ।
ਜੀ। ਤੁਹਾਡੇ ਮੁਤਾਬਕ ਉਹ ਪਾਸਾ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਉਹ ਉਹ ਪਾਸਾ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਸਾਨੂੰ ਗੁਰਬਾਣੀ ਦਾ ਆਸ਼ਾ ਉਦੇਸ਼ ਸਮਝਣਾ ਚਾਹੀਦਾ।
ਨਾਲੋਂ ਨਾਲ ਤੁਸੀਂ ਜੇ ਸਪਸ਼ਟ ਵੀ ਕਰ ਸਕੋ। ਠੀਕ ਹੈ
ਸਾਰੀ ਗੁਰਬਾਣੀ ਦੇ ਅੰਦਰ ਭਗਤਾਂ ਦਾ ਜ਼ਿਕਰ ਆਇਆ।
ਜੀ।
ਭਗਤ ਵੱਖ-ਵੱਖ ਇਲਾਕਿਆਂ ਦੇ ਨੇ, ਵੱਖ-ਵੱਖ ਬੋਲੀਆਂ ਦੇ ਬੋਲਣ ਵਾਲੇ ਨੇ ਔਰ ਉਹਨਾਂ ਦਾ ਅਨੁਭਵ ਵੱਖ-ਵੱਖ।
ਹੂੰ। ਜੀ। ਬਿਲਕੁਲ।
ਜਿਹੜੇ ਭਗਤ ਸਿੱਖੀ ਵਿੱਚੋਂ ਨਹੀਂ ਆਏ, ਉਹਨਾਂ ਦਾ ਜੋ ਅਨੁਭਵ ਹੈ ਉਹਨੂੰ ਅਸੀਂ ਕਿਵੇਂ ਖੰਡਨ ਕਰ ਸਕਦੇ?
ਹੂੰ।
ਉਹਨੂੰ ਕਦੇ ਖੰਡਨ ਨਹੀਂ ਕਰਨਾ ਚਾਹੀਦਾ, ਸਗੋਂ ਉਸ ਦੀ ਸਟੱਡੀ ਕਰਨੀ ਚਾਹੀਦੀ।
ਹੂੰ। ਜੀ।
ਸਾਰੇ ਗੁਰੂ ਸਾਹਿਬਾਨ ਨੇ ਹਰ ਸਮੇਂ ਦੇ ਭਗਤਾਂ ਦੇ ਹਵਾਲੇ ਦਿੱਤੇ ਨੇ, ਤੇ ਜੇ kathavachak ਨੂੰ ਕੋਈ ਪੁੱਛ ਲਵੇ ਕਿ ਗਿਆਨੀ ਜੀ ਅਜਾਮਲ ਕੌਣ ਸੀ, ਗਨਕਾ ਕੌਣ ਸੀ, ਦਰੋਪਦੀ ਕੌਣ ਸੀ, ਤੇ ਜੇ ਉਹਨਾਂ ਨੂੰ ਆਉਂਦਾ ਨਹੀਂ ਤੇ ਉਹਦੇ ਖੰਡਨ ਹੀ ਕਰਨਗੇ।
ਹੂੰ। ਹੂੰ। ਜੀ।
ਗੁਰੂ ਸਾਹਿਬ ਨੇ ਖੰਡਨ ਮੰਡਣ ਵਿੱਚ ਨਹੀਂ ਪੈ ਗਏ।
ਬਿਲਕੁਲ।
ਉਹਨਾਂ ਨੇ ਗੁਰਮਤ ਨੂੰ ਆਮ ਲੋਕਾਂ ਦੇ ਹਿਰਦਿਆਂ ਤੱਕ ਪਹੁੰਚਾਉਣ ਵਾਸਤੇ ਉਹਨਾਂ ਨੂੰ ਆਧਾਰ ਬਣਾਇਆ।
ਜੀ।
ਗੁਰੂ ਅਰਜਨ ਦੇਵ ਜੀ ਦਾ ਇੱਕ ਸ਼ਬਦ ਹੈ, ਸੁਣ ਸਾਖੀ ਮਨ ਜਪ ਪਿਆਰ।
ਬਿਲਕੁਲ।
ਉਹ ਸਾਰਾ ਸ਼ਬਦ ਪੜ੍ਹ ਲਓ, ਕਿਹੜਾ ਕਿਹੜਾ ਭਗਤ ਕਦੋਂ ਕਦੋਂ ਉਹਨੇ ਕੀ ਕੀਤਾ ਤੇ ਉਤਰਿਆ,
ਹੂੰ।
ਇਹਦੀ ਸਟੱਡੀ ਹੋਣੀ ਚਾਹੀਦੀ।
ਜੀ।
ਅੱਜ ਦੇ ਜਿੰਨੇ, ਸਾਰੇ ਤਾਂ ਨਹੀਂ ਮੈਂ ਕਹਿ ਸਕਦਾ, ਪਰ ਬਹੁ ਗਿਣਤੀ kathavachak ਜਿਹੜੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਉਹ ਫਿਰ ਖੰਡਨ ਕਰਕੇ ਹੀ ਲੰਘ ਜਾਂਦੇ ਨੇ। ਗੁਰਬਾਣੀ ਦੇ ਸੰਬੰਧ ਵਿੱਚ ਇਸ ਨੇ ਬੜਾ ਨੁਕਸਾਨ ਕੀਤਾ। ਖੰਡਨ ਦਾ ਮਤਲਬ ਇਹ ਨਹੀਂ ਕਿ ਕਿਸੇ ਤੇ ਰਿਜੈਕਟ ਕਰ ਦੇਣਾ, ਉਹਦੇ ਚੋਂ ਸ਼ੁਭ ਗੁਣ ਲੈਣੇ।
ਬਿਲਕੁਲ।
ਗੁਰੂ ਸਾਹਿਬ ਨੇ ਹਵਾਲਾ ਦਿੱਤਾ ਕਿ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ।
ਜੀ।
ਉਹ ਧੁਰ ਕੀ ਹੈ? ਜਦੋਂ ਦਾ ਸੰਸਾਰ ਬਣਿਆ।
ਬਿਲਕੁਲ।
ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਔਰ ਸਾਨੂੰ ਪੜ੍ਹਨਾ ਪਵੇਗਾ, Who is Harnaksh? Who is Prahlad?
ਬਿਲਕੁਲ।
ਉਹਨਾਂ ਦੀ ਸਾਖੀ ਕੀ ਹੈ? ਉਹ ਪਿਓ ਪੁੱਤਰ ਹਨ, ਪੁੱਤਰ ਆਸਤਕ ਹੈ, ਪਿਓ ਨਾਸਤਕ ਹੈ। ਅਸੀਂ ਕਿਵੇਂ ਇਹਨੂੰ ਉਜਾਗਰ ਕਰਾਂਗੇ? ਇਹ ਅਸੀਂ ਮਹਿਸੂਸ ਕਰਦੇ ਹਾਂ ਕਿ ਅੱਜ ਦੇ kathavachak ਵਕਤ ਤੇ ਡੰਗ ਸਾਰੂ ਕੰਮ ਕਰਦੇ ਨੇ, ਅਧਿਐਨ ਨਹੀਂ ਕਰਦੇ।
ਜੀ। ਇਹ ਵੀ ਆਪਾਂ ਵੇਖਦੇ ਹਾਂ ਕਿ ਕਥਾ ਦੇ ਅੰਦਰ ਕਈ ਤਰ੍ਹਾਂ ਦੀਆਂ ਵੰਨਗੀਆਂ ਨੇ। ਹਾਲਾਂਕਿ ਮੈਂ ਇਸ ਨੂੰ ਕੰਟਰੋਵਰਸੀ ਦੇ ਤੌਰ ਤੇ ਨਹੀਂ ਕਰਨਾ ਚਾਹੁੰਦਾ ਗੱਲ ਨੂੰ, ਪਰ ਸਭ ਦਾ ਕੇਂਦਰੀ ਤੱਤ ਤਾਂ ਗੁਰੂ ਦੇ ਨਾਲ ਪਿਆਰ ਹੀ ਹੈ। ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਸਭ ਦਾ ਕੇਂਦਰੀ ਤੱਤ। ਪਰ ਕਥਾ ਦੇ ਅੰਦਰ ਇੱਕ ਸ਼ੈਲੀ ਟਕਸਾਲ ਤੋਂ ਆਈ ਹੋਈ ਹੈ ਕਿ ਟਕਸਾਲ ਕਥਾ ਕਿਵੇਂ ਕਰਦੀ ਆ, ਉਹਨੇ ਬਿਰਤਾਂਤ ਕਿਵੇਂ ਸਿਰਜੇ ਨੇ। ਇੱਕ ਪਾਸੇ ਫਰੀਦਕੋਟੀ ਟੀਕੇ ਦੇ ਹਿਸਾਬ ਦੇ ਨਾਲ ਕਥਾ ਹੋ ਰਹੀ ਹੈ, ਜਿਵੇਂ ਪ੍ਰੋਫੈਸਰ ਸਾਹਿਬ ਸਿੰਘ ਦੇ ਹਿਸਾਬ ਨਾਲ ਇੱਕ ਕਥਾ ਹੋ ਰਹੀ ਆ। ਨਿਰਮਲਿਆਂ ਦੀ ਇੱਕ ਆਪਣੀ ਵੰਨਗੀ, ਆਪਣੀ ਸ਼ੈਲੀ ਆ। ਮਤਲਬ ਇਸ ਦੇ ਵਿੱਚ ਜੇ ਥੋੜ੍ਹਾ ਸਮਝਾ ਸਕੋ ਕਿ ਕਥਾ ਦੀ ਵੰਨਗੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਜਾਂ ਇਹ ਵੱਖ-ਵੱਖ ਵੰਨਗੀਆਂ ਦੇ ਵਿੱਚ ਇੱਕ ਤਾਲਮੇਲ ਕਿਵੇਂ ਬੈਠ ਸਕਦਾ ਹੈ, ਜਾਂ ਅਸੀਂ ਇਹਨਾਂ ਦੇ ਨਾਲ ਸਭ ਨੂੰ ਮਿਲ ਕੇ ਕਿਵੇਂ ਚਲਾ ਸਕਦੇ ਹਾਂ?
ਦੇਖੋ, ਕਥਾ ਦੀ ਅਸਲ ਨਜ਼ਰੀਆ ਤੇ ਇਹ ਹੋਣਾ ਚਾਹੀਦਾ
ਜੀ।
ਕਿ ਜਿਹੜੇ ਸਰੋਤੇ ਹਨ, ਉਹਨਾਂ ਦਾ ਪੱਧਰ ਕੀ ਹੈ।
ਠੀਕ ਹੈ।
ਜੇ ਅਸੀਂ ਪਿੰਡ ਵਿੱਚ ਜਾਂਦੇ ਹਾਂ, ਉਹ ਲੋਕ ਜਿਨ੍ਹਾਂ ਨੂੰ ਗੁਰਬਾਣੀ ਬਾਰੇ ਬਹੁਤਾ ਪਤਾ ਹੀ ਨਹੀਂ, ਉਹਨਾਂ ਨੂੰ ਸਾਨੂੰ ਉਹਨਾਂ ਦੀ ਪੱਧਰ ਤੇ ਕਥਾ ਕਰਨੀ ਚਾਹੀਦੀ।
ਜੀ।
ਗੁਰਬਾਣੀ ਦਾ ਆਸ਼ਾ ਨਹੀਂ ਛੱਡਣਾ, ਉਹਨਾਂ ਨੂੰ ਨਾਲ ਲੈ ਕੇ ਤੁਰਨਾ।
ਬਿਲਕੁਲ।
ਮੈਂ ਇੱਕ ਪ੍ਰਮਾਣ ਦਿਆ ਕਰਦਾ ਕਿ ਜਿਵੇਂ ਬੇੜੀ ਹੈ, ਬੇੜੀ ਵਿੱਚ ਬੈਠਣ ਵਾਲੇ ਸਵਾਰ ਪੜ੍ਹੇ ਵੀ ਹਨ, ਅਨਪੜ੍ਹੇ ਵੀ ਹਨ, ਘੱਟ ਬੁੱਧੀ ਵਾਲੇ ਵੀ ਹਨ, ਸ਼੍ਰੇਸ਼ਟ ਬੁੱਧੀ ਵਾਲੇ।
ਜੀ। ਜੀ।
ਬੇੜੀ ਦਾ ਕੰਮ ਕੀ ਹੈ? ਸਾਰਿਆਂ ਨੂੰ ਪਾਰ ਲਾਉਣਾ।
ਪਾਰ ਲਾਉਣਾ।
ਕਥਾ ਇਹ ਹੈ ਕਿ ਜਿਹੜੇ ਕਥਾ ਸੁਣ ਰਹੇ ਨੇ, ਉਹਨਾਂ ਨੂੰ ਗੁਰੂ ਦਾ ਪਿਆਰ ਜਿਹੜਾ ਉਹ ਵਧੇ।
ਠੀਕ ਹੈ।
ਪਰ ਇਹ ਹਰ kathavachak ਦੀ ਸਮਰੱਥਾ ਤੋਂ ਬਾਹਰ ਹੈ।
ਓਕੇ।
ਰਹੀ ਗੱਲ ਜੋ ਮੇਰੀ ਸਮਝ ਵਿੱਚ ਆਇਆ ਜਾਂ ਜਿਸ ਤੇ ਮੈਂ ਕਿਸੇ ਨੂੰ ਇਹ ਤਾਂ ਨਹੀਂ ਪੁੱਛਣ ਜਾਂਦਾ ਵੀ ਦੱਸ ਵੀ ਤੈਨੂੰ ਕਥਾ ਪਸੰਦ ਆਈ ਹੈ।
ਜੀ।
ਇਹ ਤਾਂ ਲੋਕ ਕਹਿਣਗੇ ਨਾ।
ਹੂੰ ਹੂੰ ਹੂੰ
ਉਹਦਾ ਤਰੀਕਾ ਇਹ ਹੈ ਕਿ ਰਹਾਉ ਦੀ ਪੰਕਤੀ ਨੂੰ ਪਹਿਲਾਂ ਪੜ੍ਹੋ, ਇੱਕ ਵਾਰੀ ਪੜ੍ਹੋ, ਦੋ ਵਾਰੀ ਪੜ੍ਹੋ, ਚਾਰ ਵਾਰੀ ਪੜ੍ਹੋ। ਬਲਕਿ ਮੈਂ ਤਾਂ ਰਹਾਉ ਦੀ ਪੰਕਤੀ ਨੂੰ ਆਧਾਰਿਤ ਕਰਕੇ ਸੰਗਤ ਨੂੰ ਦੋ ਵਾਰੀ ਪੜ੍ਹਾ ਦੇਣਾ, ਉਹਦੇ ਨਾਲ ਜਿਹੜਾ ਕੇਂਦਰੀ ਭਾਵ ਹੈ ਉਹ ਉਹਨਾਂ ਦੇ ਹਿਰਦੇ 'ਚ ਆ ਜਾਂਦਾ।
ਜੀ ਬਿਲਕੁਲ।
ਫਿਰ ਉਹਦੀ ਵਿਚਾਰ ਸ਼ੁਰੂ ਕਰ ਦੇਣਾ, ਆਪ ਵੀ ਆਨੰਦਿਤ, ਉਹ ਵੀ ਆਨੰਦਿਤ। ਸਾਖੀਆਂ ਜਿਹੜੀਆਂ ਨੇ ਉਹ ਇਸ ਲਈ ਨੇ ਕਿ ਉਹਨਾਂ ਤੋਂ ਸਿੱਖਿਆ ਲਈ ਜਾਏ। ਮਨ ਘੜੰਤ ਸਾਖੀਆਂ ਨਹੀਂ ਹੋਣੀਆਂ ਚਾਹੀਦੀਆਂ।
ਠੀਕ ਹੈ।
ਸਾਖੀਆਂ ਉਹੀ ਹੋਣੀਆਂ ਚਾਹੀਦੀਆਂ ਨੇ ਜਿਨ੍ਹਾਂ ਦਾ ਜ਼ਿਕਰ shri guru granth sahib ji ਵਿੱਚ ਕੀਤਾ ਗਿਆ। ਉਹ ਤਾਂ ਆਉਣਗੀਆਂ ਜੇ ਤੁਸੀਂ ਪੜ੍ਹੋਗੇ ਤਾਂ।
ਜੀ।
ਫਿਰ ਕੋਈ ਖੰਡਨ ਨਹੀਂ, ਕੋਈ ਮੰਡਨ ਨਹੀਂ।
ਜੀ।
ਮੰਡਨ ਹੀ ਮੰਡਨ ਹੈ।
ਬਿਲਕੁਲ।
ਉਹ ਮੰਡਨ ਹੈ ਭਗਤੀ ਦਾ, ਉਹ ਮੰਡਨ ਹੈ ਇੱਕ ਅਕਾਲ ਪੁਰਖ ਨੂੰ ਮੰਨਣ ਦਾ, ਉਹ ਮੰਡਨ ਹੈ ਨਾਸਤਿਕਾਂ ਨੂੰ ਆਸਤਿਕ ਬਣਾਉਣ ਦਾ। ਸੁਖਮਨੀ ਸਾਹਿਬ ਦੀ ਹਰ ਪੰਕਤੀ ਨਾਲ ਸਾਖੀ ਜੋੜੀ ਜਾ ਸਕਦੀ ਹੈ।
ਓਕੇ।
ਪਰ ਪੰਕਤੀ ਆਪਣੇ ਆਪ ਦੀ ਸਾਖੀ ਹੈ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਪੰਕਤੀ ਵੀ ਪੜ੍ਹੀ ਗਈ ਉਹਦੇ ਅਰਥ ਵੀ ਕਰ ਦਿੱਤੇ।
ਜੀ,
ਸਾਖੀ ਕਹਿੰਦੀ ਕੀ ਹੈ? ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝੋ, ਸਵਾਲ ਦਾ ਜਵਾਬ ਆ ਗਿਆ।
ਬਿਲਕੁਲ।
ਫੇਰ ਸਾਨੂੰ ਜੀ ਚਿੰਤਾਵਾਂ ਨਹੀਂ ਛੱਡਦੀਆਂ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ। ਫਿਰ ਪਰਹੇਜ਼ ਵੀ ਕਰਨਾ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ। ਇਹ ਪਰਹੇਜ਼ ਹੈ।
ਜੀ।
ਝੂਠੇ ਪਦਾਰਥਾਂ ਦੀ ਇੱਛਾ ਨਾ ਕਰੋ। ਅਸਲ ਵਿੱਚ ਜਿਉਂ-ਜਿਉਂ ਗੁਰਬਾਣੀ ਨੂੰ ਪੜ੍ਹ ਕੇ ਆਪਣੇ ਉੱਤੇ ਟੁਕਾਵਾਂਗੇ ਬਸ ਉਦਣ ਕਥਾ ਜਿਹੜੀ ਹੈ ਉਹ ਕਥਾ ਬਣ ਜਾਏਗੀ।
ਜੀ,
ਕਥੋਂ ਕਥਾ ਕੋ ਜਥਾ ਮਤ, ਜਿੰਨੀ ਜਿੰਨੀ ਪਰਮਾਤਮਾ ਨੇ ਮਤ ਦਿੱਤੀ, ਪਰ ਉਹ ਮਤ ਦੇ ਵਿੱਚ ਜਿਹੜੀ ਕਰਨੀ ਹੈ ਨਾ, ਉਹ ਬੜੀ ਸ਼ਾਮਲ ਹੈ।